ਜਦੋਂ ਕੋਚ ਸਾਹਿਬ ਕੋਲ ਆਇਆ ਸੀ, ਕੋਚ ਸਾਹਿਬ ਨੇ ਮੈਨੂੰ 6 ਮਹੀਨੇ ਤੱਕ ਤਾਂ ਮੈਨੂੰ ਸਿਰਫ ਰਨਿੰਗ ਕਰਾਈ। ਜਿਹੜੀ ਕੋਸਟ ਹੁੰਦੀ ਹੈ, ਇਹ 50-60 ਹਜ਼ਾਰ, 70,000 ਤੋਂ ਸਟਾਰਟ ਹੋ ਜਾਂਦਾ ਐਲੂਮੀਨੀਅਮ ਸਾਈਕਲ। ਜਿਹੜੇ ਕੰਪੀਟੀਸ਼ਨ ਸਾਈਕਲ ਹੁੰਦੇ ਆ ਭਾਈ, ਉਹ ਕਾਰਬਨ ਸਾਈਕਲ ਹੁੰਦੇ, ਜਿਵੇਂ ਵਨ ਪੀਸ ਫਰੇਮ ਹੁੰਦਾ, ਇੱਕ ਤਾਂ ਵੀਲ ਪਤਲੇ ਹੁੰਦੇ ਆ, ਹੈ ਨਾ, ਅਤੇ ਉਹਨਾਂ ਦੀ ਸਪੀਡ ਹੁੰਦੀ ਹੈ। ਜਿਵੇਂ ਉਹਨਾਂ ਨੇ ਚੇਨ ਰਿੰਗਸ ਬਣਾਈਆਂ ਹੁੰਦੀਆਂ, ਫਰੰਟ ਚੇਨ ਰਿੰਗਸ ਹੋ ਗਈ ਵੱਡੀ ਕਰਕੇ, ਜਿਵੇਂ ਪਿੱਛੇ 12 ਦਾ ਕੋਕ ਹੋ ਗਿਆ, ਇੱਦਾਂ ਕੈਸਟਾਂ ਬਣਾਈਆਂ ਹੁੰਦੀਆਂ ਉਹਨਾਂ ਨੇ। ਉਹ ਮੈਂ ਬਾਈ ਜਿਵੇਂ 2015 ਦੇ ਵਿੱਚ ਮੈਂ ਪਹਿਲੀ ਨੈਸ਼ਨਲ ਖੇਲੀ ਸੀਗੀ ਅਤੇ ਪਹਿਲੀ ਨੈਸ਼ਨਲ ਦੇ ਵਿੱਚ ਪਹਿਲਾ ਇਵੈਂਟ ਹੀ ਅਤੇ ਮੈਂ ਪੰਜਾਬ ਨੂੰ ਗੋਲਡ ਦਵਾਇਆ ਸੀਗਾ ਜੀ।
ਡੇਲੀ ਤੁਸੀਂ ਕਿੰਨੀ ਕੁ ਪ੍ਰੈਕਟਿਸ ਕਰਦੇ ਹੋ?
ਡੇਲੀ ਭਾਈ ਇਹਨਾਂ ਨੇ ਸੈਸ਼ਨ ਬਣਾਏ ਜਾਂਦੇ ਆ, ਜਿਵੇਂ ਸਵੇਰ ਦਾ ਕੋਚ ਸਾਹਿਬ ਨੇ ਕਹਿ ਤਾ ਕਿ ਤੁਹਾਡਾ 70 ਕਿਲੋਮੀਟਰ ਰੋਡ ਆ, ਜਾਂ ਅਗਲੇ ਦਿਨ ਕਹਿ ਤਾ ਸਵੇਰੇ ਜਿੰਮ ਆ, ਸ਼ਾਮੀ ਟਰੈਕ ਦਾ ਸੈਸ਼ਨ ਆ।
ਸਾਈਕਲਿੰਗ ਦੇ ਦੌਰਾਨ ਜਿਹੜਾ ਤੁਹਾਡਾ ਜਿਹੜੇ ਖਰਚੇ ਜਿਹੜੇ ਹੁੰਦੇ ਆ, ਤੁਸੀਂ ਆਪਣੇ ਖਰਚੇ ਆਪਣੀ ਡਾਈਟ ਦੇ ਉੱਤੇ ਚੱਲਦੀ ਹੈ, ਤੁਹਾਨੂੰ ਗੌਰਮੈਂਟ ਵੱਲੋਂ ਵੀ ਇਹਦੀ ਕੁਝ ਸਹੂਲਤ ਮਿਲ ਰਹੀ ਹੈ?
ਸਾਡਾ ਰਾਈਡਰ ਦਾ ਲਾਇਸੈਂਸ ਬਣਦਾ ਸਾਈਕਲਿੰਗ ਦਾ ਬਾਈ, ਉਹ ਵੀ 1000 ਰੁਪਏ ਦਾ ਬਣਦਾ, ਉਹ ਵੀ ਆਪਣੇ ਪੱਲੋਂ ਹੀ ਦੇਣਾ ਪੈਂਦਾ। ਸਾਈਕਲਿੰਗ ਦੀ ਕਿੱਟ ਜਿਹੜੀ ਪੰਜਾਬ ਨੇ ਆਪ ਦੇਣੀ ਆ, ਗੌਰਮੈਂਟ ਨੇ, ਉਹ ਵੀ ਸਾਨੂੰ ਆਪ ਹੀ ਲੈਣੀ ਪੈਂਦੀ ਆ। 2014 ਦੇ ਵਿੱਚ ਭਾਈ ਆਪਣਾ ਪੰਜਾਬ ਪਹਿਲੇ ਨੰਬਰ 'ਤੇ ਸੀਗਾ। ਕੋਈ ਵੀ ਨੈਸ਼ਨਲ ਗੇਮਸ ਲਗਾ ਲਓ ਜਾਂ ਨੈਸ਼ਨਲ ਦੀ ਜਿਹੜੀ ਵੀ ਗੇਮਾਂ ਹੁੰਦੀਆਂ, ਪਹਿਲੇ ਨੰਬਰ 'ਤੇ। ਅੱਜ ਤੁਸੀਂ ਖੋਲ੍ਹ ਕੇ ਦੇਖਦੇ ਹੋ ਤਾਂ ਨੈਸ਼ਨਲ ਪਹਿਲੇ 10 ਦੇ ਵਿੱਚ ਨਹੀਂ ਹੈਗਾ। ਨੈਸ਼ਨਲ ਗੇਮਸ ਦੇ ਵਿੱਚ ਵੀ, ਓਵਰਆਲ ਨੈਸ਼ਨਲ ਦੇ ਵਿੱਚ ਵੀ ਪੰਜਾਬ ਪਹਿਲਾਂ 10 'ਚ ਨਹੀਂ ਹੈਗਾ ਭਾਜੀ, ਕਿਉਂਕਿ ਸਭ ਤੋਂ ਤਗੜਾ ਭਾਈ ਪੰਜਾਬ ਹੀ ਹੁੰਦਾ ਸੀ ਸਪੋਰਟਸ ਦੇ ਵਿੱਚ। ਇਸ ਟਾਈਮ ਪੰਜਾਬ ਕੁਛ ਰਹਿ ਹੀ ਨਹੀਂ ਗਿਆ ਭਾਈ ਸਪੋਰਟ ਦੇ ਵਿੱਚ। ਮਿਡਲ ਕਲਾਸ ਬੰਦਾ ਹਮੇਸ਼ਾ ਭਾਈ ਜੋਬ ਬਾਰੇ ਸੋਚਦਾ ਕਿ ਮੈਂ ਅਗਰ ਜੇ ਜੋਬ ਲਊਂਗਾ ਤਾਂ ਮੈਂ ਸਿਕਿਉਰ ਹਾਂ, ਨਹੀਂ ਤਾਂ ਇਨਸਿਕਿਉਰ ਹੀ ਹਾਂ। ਜੇ ਤੁਸੀਂ 26 26 ਸਾਲ ਦੇ ਹੋ ਰਹੇ ਹੋ, ਤੁਸੀਂ ਗੇਮ ਕਰ ਰਹੇ ਹੋ, ਹੈ ਨਾ, ਤਾਂ ਵੀ ਤੁਹਾਨੂੰ ਪੰਜਾਬ ਵਾਲਾ ਕੋਈ ਨਾ ਤੁਹਾਨੂੰ ਨੈਸ਼ਨਲ ਦੇ ਪੈਸੇ ਮਿਲ ਰਹੇ ਆ, ਨਾ ਤੁਹਾਨੂੰ ਕੋਈ ਜੋਬ ਮਿਲ ਰਹੀ ਆ, ਤਾਂ ਬੰਦਾ ਕਿਉਂ ਸੋਚੂਗਾ ਕਿ ਮੈਂ ਗੇਮ 'ਚ ਆਵਾਂ?
ਸਪੋਰਟਸ ਦੇ ਵਿੱਚ ਹੈਲਪ ਮਿਲਦੀ ਨਾ ਹੋਣ ਕਰਕੇ ਵੀ ਕਾਫੀ ਸਾਰੇ ਜਿਹੜੇ ਪਲੇਅਰ ਨੇ ਉਹ ਇਸ ਗੇਮ ਦੇ ਵਿੱਚ ਨਹੀਂ ਆ ਰਹੇ ਨੇ। ਕੀ ਇਹ ਗੱਲ ਬਿਲਕੁਲ ਸਹੀ ਹੈ?
ਸਹੀ ਆ ਭਾਜੀ। ਹੁਣ ਤੁਸੀਂ ਦੇਖ ਲਓ, ਤੁਸੀਂ ਯੂਨੀਵਰਸਿਟੀ 'ਚ ਹੀ ਲਾ ਲਓ ਭਾਜੀ, ਆਪਣੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੋ ਗਈ, GNDU ਹੋ ਗਈ ਜਾਂ ਆਪਣੀ ਪਟਿਆਲਾ ਯੂਨੀਵਰਸਿਟੀ ਹੋ ਗਈ, ਤੁਸੀਂ ਜਾ ਕੇ ਦੇਖੋਗੇ ਉਹਦੇ ਵਿੱਚ ਸਾਰੇ ਬਾਹਰਲੇ ਆ। ਕੋਈ ਮਹਾਰਾਸ਼ਟਰ ਦਾ ਆ ਕੇ ਉੱਥੇ ਐਡਮਿਸ਼ਨ ਲੈ ਕੇ ਖੇਡਦਾ ਪਿਆ, ਕੋਈ ਹਰਿਆਣੇ ਦਾ ਆ ਕੇ, ਪੰਜਾਬ ਦਾ ਪਲੇਅਰ ਹੀ ਹੈ ਨਹੀਂ ਕੋਈ ਉੱਥੇ। ਜੇ ਉਹੀ ਜੇ ਆਪਣਾ ਗੌਰਮੈਂਟ ਸਾਈਕਲ ਲਿਆ ਕੇ ਰੱਖਣ ਉਰੇ, ਨਵੇਂ ਬੱਚੇ ਆਉਣ, ਪੰਜਾਬ ਸਰਕਾਰ ਸਾਰੇ ਸਾਈਕਲ ਲਿਆ ਕੇ ਰੱਖਣ, ਇਕਵਿਪਮੈਂਟ ਰੱਖ ਕੇ ਰੱਖਣ ਇੱਧਰ, ਨਵੇਂ ਬੱਚੇ ਆਉਣ, ਉਹ ਚਲਾਉਣ, ਤਾਂ ਹੀ ਉਹਨਾਂ ਦਾ ਮੋਟੀਵੇਟ ਵੀ ਹੋਣਗੇ। ਉਹ ਆਉਂਦੇ ਹੀ ਜੇ ਉਹਨਾਂ ਨੇ 60-70 ਹਜ਼ਾਰ ਲੱਖ ਲੱਖ ਰੁਪਏ ਲਾਉਣਾ, ਉਹ ਤਾਂ 100 ਵਾਰੀ ਸੋਚਣਗੇ। ਮਿਡਲ ਕਲਾਸ ਬੰਦਾ ਜੇ ਜਿਹਨੇ ਲੱਖ ਰੁਪਇਆ ਲਾਉਣਾ, ਉਹ ਤਾਂ 100 ਵਾਰ ਸੋਚੂਗਾ ਕਿ ਮੈਂ ਲੱਖ ਰੁਪਇਆ ਲਾਉਣਾ, ਮੈਨੂੰ ਇਹ ਪਤਾ ਲੱਗੇ ਕਿ ਮੇਰੇ ਜਿਹੜੇ ਲੱਖ ਰੁਪਏ ਉਹ ਸਿਕਿਉਰ ਹੈਗੇ ਕਿ ਨਹੀਂ ਹੈਗੇ, ਮੈਨੂੰ ਅੱਗੇ ਜਾ ਕੇ ਕੋਈ ਇਹਦਾ ਫਾਇਦਾ ਬੈਨੀਫਿਟ ਹੈਗਾ ਕਿ ਨਹੀਂ ਹੈਗਾ, ਜਾਂ ਮੈਨੂੰ ਮੈਡਲ ਲੈ ਕੇ ਨੈਸ਼ਨਲ ਦੇ ਵਿੱਚ ਕੋਈ ਜੋਬ ਮਿਲਦੀ ਹੈ ਕਿ ਨਹੀਂ ਮਿਲਦੀ।
ਸਾਈਕਲ ਚਲਾਉਣਾ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਸ ਦੇ ਨਾਲ ਸਾਡਾ ਸਰੀਰ ਵੀ ਫਿੱਟ ਰਹਿੰਦਾ ਹੈ ਅਤੇ ਕਾਫੀ ਸਾਰੀਆਂ ਬਿਮਾਰੀਆਂ ਤੋਂ ਵੀ ਸਾਨੂੰ ਮੁਕਤੀ ਮਿਲਦੀ ਹੈ। ਸਾਈਕਲ ਜਿੱਥੇ ਕਿ ਪੰਜਾਬ ਦੇ ਵਿੱਚ ਇੱਕ ਗੇਮਾਂ ਦੇ ਵਿੱਚ ਇੱਕ ਆਪਣੀ ਅਲੱਗ ਜਗ੍ਹਾ ਬਣਾ ਚੁੱਕੀ ਆ, ਅੱਜ ਤੁਹਾਡੀ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਸਾਈਕਲਿੰਗ ਦੇ ਵਿੱਚ 40 ਤੋਂ ਜ਼ਿਆਦਾ ਮੈਡਲ ਅਤੇ ਸਰਟੀਫਿਕੇਟ ਜਿੱਤ ਚੁੱਕੇ ਨੇ। ਗੱਲ ਕਰਦੇ ਹਾਂ ਸਾਹਿਲ ਜੀ ਨਾਲ।
ਸਤਿ ਸ਼੍ਰੀ ਅਕਾਲ ਸਾਹਿਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਹਿਲ ਜੀ, ਗੇਮਾਂ ਤਾਂ ਬਹੁਤ ਸਾਰੀਆਂ ਵੀ ਹੁੰਦੀਆਂ ਨੇ, ਕ੍ਰਿਕਟ ਹੈ, ਫੁੱਟਬਾਲ ਹੈ, ਹਾਕੀ ਹੈ, ਤੁਸੀਂ ਸਾਈਕਲਿੰਗ ਦੀ ਗੇਮ ਹੀ ਕਿਉਂ ਸਿਲੈਕਟ ਕੀਤੀ?
ਐਕਚੁਅਲੀ ਭਾਈ, ਸਭ ਤੋਂ ਪਹਿਲਾਂ ਮੈਂ ਨਾ ਉਹ ਕਰਦਾ ਸੀ, ਐਥਲੈਟਿਕਸ ਕਰਦਾ ਸੀਗਾ। ਅਤੇ ਐਥਲੈਟਿਕਸ ਕਰਦੇ ਕਰਦੇ ਜਿਵੇਂ ਮੈਂ ਹੁਣ ਕੋਈ ਟੂਰਨਾਮੈਂਟ ਖੇਡਣ ਜਾਣਾ ਸੀਗਾ ਜੂਨ ਜ਼ੋਨ ਦਾ, ਸਕੂਲ ਜ਼ੋਨਸ ਦਾ, ਅਤੇ ਉਹ ਜਿਵੇਂ ਮੈਂ ਹੁਣ ਖੇਲਣ ਗਿਆ ਤਾਂ ਮੇਰੀ ਜਿਵੇਂ ਸਕੂਲ ਪ੍ਰਾਈਵੇਟ ਸੀਗਾ, ਅਤੇ ਉਹ ਪ੍ਰਾਈਵੇਟ ਸਕੂਲ ਜਿਵੇਂ ਸਪੋਰਟਸ ਦੀ ਫੀਸ ਹੁੰਦੀ ਆ, ਗੌਰਮੈਂਟ ਦਾ ਭਰਦੇ ਆ ਗੌਰਮੈਂਟ ਸਕੂਲ ਵਾਲੇ, ਅਤੇ ਪ੍ਰਾਈਵੇਟ ਸਕੂਲਾਂ ਦੇ ਫੀਸ ਨਹੀਂ ਭਰਦੇ। ਅਤੇ ਜਿਵੇਂ ਹੁਣ ਮੈਂ ਉੱਥੇ ਜਾਣ ਲੱਗਾ ਅਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਜਿਹੜੇ ਪ੍ਰਾਈਵੇਟ ਸਕੂਲ ਆ ਜਿਹੜਾ ਹੈ, ਉਹ ਤੁਹਾਡੇ ਫੀਸ ਨਹੀਂ ਭਰੀ ਹੋਈ, ਤੁਸੀਂ ਇਹ ਐਲੀਜੀਬਲ ਨਹੀਂ ਹੋ, ਜਾਂ ਤਾਂ ਤੁਹਾਡੇ ਸਕੂਲ ਨੂੰ ਕਹੋ ਕਿ ਤੁਸੀਂ ਖੇਲ ਸਕਦੇ ਹੋ ਕਿ ਜਾਂ ਫੀਸ ਭਰਾਉਣ, ਫਿਰ ਤੁਸੀਂ ਖੇਲ ਸਕਦੇ ਹੋ। ਚਲੋ ਉਹ ਸਾਨੂੰ ਛੱਡਣੀ ਪਈ ਫਿਰ ਗੇਮ ਮੈਨੂੰ। ਅਤੇ ਉਹ ਤੋਂ ਬਾਅਦ ਮੈਂ ਘਰੇ ਵਿਹਲਾ ਬਹਿਣ ਲੱਗ ਗਿਆ ਨਾ, ਜਿਵੇਂ ਮੈਂ ਸਾਈਕਲ ਸੁਕਲ ਚਲਾਉਂਦਾ ਸੀ, ਘਰਦਿਆਂ ਨੇ ਸਾਈਕਲ ਲੈ ਕੇ ਦੇ ਤਾ, ਸਾਈਕਲ ਘਰ ਜਿਵੇਂ ਹੁਣ ਜਾਣਾ ਕੋਈ ਵੀ ਸਮਾਨ ਲੈਣ ਸਾਈਕਲ 'ਤੇ ਆਉਣਾ, ਸਕੂਲੇ ਵੀ ਸਾਈਕਲ 'ਤੇ ਆਉਣਾ, ਜਿਵੇਂ ਸਾਈਕਲ ਚਲਾਉਣਾ ਵਧੀਆ ਲੱਗਣ ਲੱਗ ਗਿਆ ਸੀ ਮੈਨੂੰ। ਅਤੇ ਡੈਡੀ ਦੇ ਇੱਕ ਫਰੈਂਡ ਸੀਗੇ, ਅਤੇ ਉਹ ਜਿਵੇਂ ਵਿਸ਼ਾਲ ਮੈਗਾ ਮਾਰਟ 'ਚ ਆਏ ਅਤੇ ਉਹਨਾਂ ਨੇ ਗੱਲ ਗੁੱਲ ਕੀਤੀ ਕਿ ਤੁਹਾਡਾ ਮੁੰਡਾ ਇੱਦਾਂ ਜਾਂ ਘੁੰਮਦਾ ਘਾਮਦਾ ਸਾਈਕਲਾਂ 'ਤੇ, ਅਤੇ ਇੱਕ ਪ੍ਰੋਫੈਸ਼ਨਲੀ ਗੇਮ ਵੀ ਹੈਗੀ ਹੈ ਸਾਈਕਲਿੰਗ ਦੀ, ਤਾਂ ਤੁਸੀਂ ਉੱਥੇ ਕਿਉਂ ਨਹੀਂ ਪਾਉਂਦੇ ਹੋ? ਅਤੇ ਉਹਨਾਂ ਨਾਲ ਸਲਾਹ ਸਲੂਹ ਕਰਕੇ, ਕੋਚ ਸਾਹਿਬ ਨਾਲ ਗੱਲ ਗੁੱਲ ਕਰਕੇ ਫਿਰ ਪਾਪਾ ਫਾਦਰ ਸਾਹਿਬ ਮੇਰੇ ਮਿਲੇ ਅਤੇ ਉਹਨਾਂ ਨੇ ਕਿਹਾ ਕਿ ਇੱਦਾਂ ਬੱਚਾ ਤੁਹਾਨੂੰ ਟਰਾਇਲ ਲੈਂਦੇ ਹਾਂ, ਦੇਖਦੇ ਤੁਹਾਡਾ ਬੱਚਾ ਐਲੀਜੀਬਲ ਹੈਗਾ ਖੇਲਣ ਲਈ ਕਿ ਨਹੀਂ ਹੈਗਾ। ਚਲੋ ਮੇਰਾ ਟਰਾਇਲ ਟਰੂਲ ਹੋਏ, ਮੈਂ ਭੱਜਿਆ ਭੁੱਜਿਆ, ਕੋਚ ਸਾਹਿਬ ਨੇ ਦੇਖੀ ਮੇਰੀ ਕਿ ਇਹ ਵਧੀਆ ਚਲਾ ਸਕਦਾ, ਵਧੀਆ ਖੇਲ ਸਕਦਾ, ਅਤੇ ਇਹਨੂੰ ਸਾਈਕਲਿੰਗ 'ਚ ਲੈ ਕੇ ਆਓ। ਅਤੇ ਬਸ ਫਿਰ ਉਹ ਤੋਂ ਬਾਅਦ ਮੇਰੀ ਸਾਈਕਲਿੰਗ ਦੀ ਜਰਨੀ ਸਟਾਰਟ ਹੋ ਗਈ।
ਕੀ ਸਾਈਕਲਿੰਗ ਜਦੋਂ ਤੁਸੀਂ ਸਟਾਰਟ ਕੀਤੀ ਹੈ, ਇਹਦੀ ਟ੍ਰੇਨਿੰਗ ਵੀ ਸੀਗੀ ਜਾਂ ਇਹਦੀ ਟ੍ਰੇਨਿੰਗ ਤੁਸੀਂ ਜੇ ਸੀਗੀ ਤੇ ਕਿੱਥੋਂ ਤੁਸੀਂ ਇਸ ਦੀ ਟ੍ਰੇਨਿੰਗ ਲਈ?
ਸਭ ਤੋਂ ਪਹਿਲਾਂ ਭਾਈ ਮੈਂ ਜਦੋਂ ਕੋਚ ਸਾਹਿਬ ਕੋਲ ਆਇਆ ਸੀ, ਕੋਚ ਸਾਹਿਬ ਨੇ ਮੈਨੂੰ 6 ਮਹੀਨੇ ਤੱਕ ਤਾਂ ਮੈਨੂੰ ਸਿਰਫ ਰਨਿੰਗ ਕਰਾਈ। ਰਨਿੰਗ ਕਰਾਉਂਦੇ ਕਰਾਉਂਦੇ ਮੈਨੂੰ ਜਿਵੇਂ ਗਰਾਊਂਡ ਵਰਕਆਊਟ ਹੋ ਗਿਆ, ਸਟੇਅਰਸ ਹੋ ਗਈਆਂ, ABCD exercise ਹੋ ਗਈਆਂ, ਇਹ ਕਰਾਏ। ਉਹ ਤੋਂ ਬਾਅਦ ਕੋਚ ਸਾਹਿਬ ਨੇ ਜਦੋਂ ਮੈਨੂੰ ਕਿਹਾ ਕਿ ਹੁਣ ਤੂੰ ਫਿੱਟ ਹੋ ਚੁੱਕਿਆ ਪੂਰਾ, ਤੇਰੀ ਬੇਸਿਕ ਟ੍ਰੇਨਿੰਗ ਪੂਰੀ ਹੋ ਚੁੱਕੀ ਆ, ਤਾਂ ਹੁਣ ਤੂੰ ਸਾਈਕਲ ਚਲਾਉਣ ਦੇ ਕਾਬਲੀਅਤ ਬਣ ਗਿਆ ਵਾ। ਉਹ ਤੋਂ ਬਾਅਦ ਜਦੋਂ ਮੈਂ ਨਵਾਂ ਸਾਈਕਲ ਲਿੱਤਾ, 30-35 ਹਜ਼ਾਰ ਦਾ ਸਾਈਕਲ ਲਿੱਤਾ ਸੀ ਮੈਂ ਪੁਰਾਣਾ ਟਰੈਕ। ਅਤੇ ਉਹ ਤੋਂ ਬਾਅਦ ਫਿਰ ਸਾਡੀ ਕੋਚ ਸਾਹਿਬ ਨੇ ਸੈਸ਼ਨ ਬਣਾਏ ਟ੍ਰੇਨਿੰਗ ਦੇ, ਜਿਵੇਂ ਸਵੇਰੇ ਰੋਡ 'ਤੇ ਜਾਣਾ, ਸ਼ਾਮੀ ਵੈਲੋਡਰਮ 'ਚ ਟ੍ਰੇਨਿੰਗ ਕਰਾਉਣੀ, ਜਿੰਮ ਵਰਕਆਊਟ ਕਰਨਾ, ਇੱਦਾਂ ਫਿਰ ਕੋਚ ਸਾਹਿਬ ਨੇ ਸੈਸ਼ਨ ਬਣਾਉਣੇ ਬਣਾਉਣੇ ਸਟਾਰਟ ਕਰ ਦਿੱਤੇ।
ਇੱਕ ਜਿਸ ਤਰ੍ਹਾਂ ਇੱਕ ਨਾਰਮਲ ਸਾਈਕਲ ਹੁੰਦੇ ਨੇ, ਨਾਰਮਲ ਸਾਈਕਲ ਜੋ ਆਮ ਲੋਕੀ ਆਪਣੇ ਲਈ ਯੂਜ਼ ਕਰਦੇ ਨੇ ਘਰ ਬਾਹਰ ਅੰਦਰ ਕੰਮ 'ਤੇ ਜਾਣ ਵਾਸਤੇ, ਕੀ ਤੁਹਾਡਾ ਸਾਈਕਲ ਉਸ ਤੋਂ ਥੋੜ੍ਹਾ ਅਲੱਗ ਹੁੰਦਾ ਹੈ? ਅਤੇ ਜੇ ਅਲੱਗ ਹੁੰਦਾ ਤਾਂ ਉਹ ਕਿੰਨੀ ਕੁ ਕੋਸਟ ਤੋਂ ਸ਼ੁਰੂ ਹੋ ਜਾਂਦਾ ਹੈਗਾ?
ਇਹ ਭਾਈ ਇਹ ਐਕਚੁਅਲੀ ਜਿਹੜੀ ਕੋਸਟ ਹੁੰਦੀ ਹੈ, ਇਹ 50-60 ਹਜ਼ਾਰ, 70,000 ਤੋਂ ਸਟਾਰਟ ਹੋ ਜਾਂਦਾ ਐਲੂਮੀਨੀਅਮ ਸਾਈਕਲ। ਜਿਹੜੇ ਕੰਪੀਟੀਸ਼ਨ ਸਾਈਕਲ ਹੁੰਦੇ ਆ ਭਾਈ, ਉਹ ਕਾਰਬਨ ਸਾਈਕਲ ਹੁੰਦੇ, ਜਿਵੇਂ ਵਨ ਪੀਸ ਫਰੇਮ ਹੁੰਦਾ, ਅਤੇ ਉਹ ਭਾਈ 1.5 ਲੱਖ ਦੇ ਹੋ ਗਏ, ਜਿਵੇਂ 2 ਲੱਖ ਦੇ, 3 ਲੱਖ, 6-7 ਲੱਖ ਤੱਕ ਪਹੁੰਚ ਜਾਂਦੇ ਆ ਭਾਈ। ਅਤੇ ਜਿਵੇਂ ਹੁਣ ਐਂ ਉਹਨਾਂ ਦੇ ਇੱਕ ਤਾਂ ਵੀਲ ਪਤਲੇ ਹੁੰਦੇ ਆ, ਹੈ ਨਾ, ਅਤੇ ਉਹਨਾਂ ਦੀ ਸਪੀਡ ਹੁੰਦੀ ਹੈ। ਜਿਵੇਂ ਉਹਨਾਂ ਨੇ ਚੇਨ ਰਿੰਗਸ ਬਣਾਈਆਂ ਹੁੰਦੀਆਂ, ਫਰੰਟ ਚੇਨ ਰਿੰਗਸ ਹੋ ਗਈ ਵੱਡੀ ਕਰਕੇ, ਜਿਵੇਂ ਪਿੱਛੇ 12 ਦਾ ਕੋਕ ਹੋ ਗਿਆ, ਇੱਦਾਂ ਦਾ ਕੈਸਟਾਂ ਬਣਾਈਆਂ ਹੁੰਦੀਆਂ ਉਹਨਾਂ ਨੇ ਸਪੀਡ ਵਾਸਤੇ, ਅਤੇ ਪ੍ਰੋਫੈਸ਼ਨਲੀ ਸਾਈਕਲ ਤਾਂ ਬਣੇ ਹੁੰਦੇ ਆ ਉਹ।
ਹੁਣ ਤੱਕ ਤੁਸੀਂ ਜਿਹੜੇ ਆਪਣੇ ਸੁਣਨ ਚ ਆਇਆ ਕਿ ਤੁਸੀਂ 40 ਤੋਂ ਜ਼ਿਆਦਾ ਤੁਸੀਂ ਗੋਲਡ ਮੈਡਲ, ਬ੍ਰੌਂਜ਼, ਸਿਲਵਰ ਔਰ ਸਰਟੀਫਿਕੇਟ ਵਗੈਰਾ ਜਿੱਤ ਚੁੱਕੇ ਨੇ। ਜਿਹੜਾ ਤੁਹਾਡਾ ਪਹਿਲਾ ਕੰਪੀਟੀਸ਼ਨ ਸੀਗਾ ਜਾਂ ਤੁਹਾਡੀ ਪਹਿਲੀ ਸਾਈਕਲਿੰਗ ਦੇ ਵਿੱਚ ਰੇਸ ਸੀਗੀ, ਉਹ ਤੁਹਾਡੀ ਕਿੱਥੇ ਸੀਗੀ? ਉਹਦੀ ਵੀ ਥੋੜ੍ਹੀ ਜਿਹੀ ਡਿਟੇਲ ਦੱਸੋ ਸਾਨੂੰ।
ਉਹ ਮੈਂ ਬਾਈ ਜਿਵੇਂ 2015 ਦੇ ਵਿੱਚ ਮੈਂ ਪਹਿਲੀ ਨੈਸ਼ਨਲ ਖੇਲੀ ਸੀਗੀ ਅਤੇ ਪਹਿਲੀ ਨੈਸ਼ਨਲ ਦੇ ਵਿੱਚ ਪਹਿਲਾ ਇਵੈਂਟ ਹੀ ਅਤੇ ਮੈਂ ਪੰਜਾਬ ਨੂੰ ਗੋਲਡ ਦਵਾਇਆ ਸੀਗਾ ਜੀ। ਅਤੇ ਉਹ ਤੋਂ ਬਾਅਦ ਸਾਡਾ ਟੀਮ ਇਵੈਂਟ ਸੀਗਾ 3 ਕਿਲੋਮੀਟਰ ਦਾ, ਉਹਦੇ ਵਿੱਚ ਸਾਡੀ ਟੀਮ ਨੇ ਨੈਸ਼ਨਲ ਦਾ ਰਿਕਾਰਡ ਬਣਾਇਆ ਸੀਗਾ 3 ਕਿਲੋਮੀਟਰ ਟੀਮ ਪਰਸ਼ੂਟ ਦੇ ਵਿੱਚ।
ਇਹ ਪੰਜਾਬ ਤੋਂ ਬਾਹਰ ਦੇ ਵਿੱਚ ਫਿਰ ਅਗਲਾ ਜਿਹੜਾ ਮੌਕਾ ਮਿਲਿਆ ਤੁਹਾਨੂੰ ਨੈਸ਼ਨਲ ਖੇਡਣ ਦਾ, ਉਹ ਕਿਹੜਾ ਸੀਗਾ?
ਨੈਸ਼ਨਲ ਹੀ ਸੀਗਾ ਭਾਜੀ ਉਹ।
ਓਕੇ।
ਹਾਂ, ਨੈਸ਼ਨਲ 'ਚ ਹੀ ਮੈਂ ਨੈਸ਼ਨਲ ਰਿਕਾਰਡ ਬਣਾਇਆ ਸੀ ਸਾਡਾ ਅਸੀਂ। ਉਹ ਤੋਂ ਬਾਅਦ ਫਿਰ ਮੈਂ ਸਕੂਲ ਨੈਸ਼ਨਲ ਖੇਲੀਆਂ। ਉਹ ਤੋਂ ਬਾਅਦ ਮੈਂ 2016 ਦੇ ਵਿੱਚ ਇੰਟਰਨੈਸ਼ਨਲ ਖੇਲਿਆ ਸੀ ਭਾਜੀ, ਏਸ਼ੀਆ ਕੱਪ ਖੇਲਿਆ ਸੀ 2016 ਦੇ ਵਿੱਚ ਨਿਊ ਦਿੱਲੀ ਦੇ ਵਿੱਚ।
ਜਦੋਂ ਤੁਸੀਂ ਸਾਈਕਲਿੰਗ ਦੀ ਗੇਮ ਦੇ ਵਿੱਚ ਉਤਰ ਆਏ ਹੋ, ਕੀ ਇਹਦੇ ਵਿੱਚ ਜਿਹੜੀ ਡਾਈਟ ਵਗੈਰਾ ਹੁੰਦੀ ਹੈ, ਕੋਈ ਇੱਕ ਸਪੈਸ਼ਲ ਡਾਈਟ ਹੁੰਦੀ ਆ ਜਾਂ ਤੁਸੀਂ ਇੱਕ ਨਾਰਮਲ ਡਾਈਟ ਹੁੰਦੀ ਤੁਹਾਡੀ, ਕੁਝ ਵੀ ਤੁਸੀਂ ਕਰ ਸਕਦੇ ਹੋ?
ਨਹੀਂ ਭਾਈ, ਨੋਰਮਲ ਜਿਵੇਂ ਘਰ ਦੀ ਡਾਈਟ ਹੁੰਦੀ ਆ ਅਤੇ ਸਪੈਸ਼ਲ ਤੁਸੀਂ ਮੰਨ ਸਕਦੇ ਜਿਵੇਂ ਦਲੀਆ ਖਾ ਲਿਆ, ਬਦਾਮ ਵਗੈਰਾ ਖਾ ਲਏ, ਅੰਡੇ ਖਾ ਲਏ, ਚਿਕਨ ਵਗੈਰਾ ਖਾ ਲਿਆ, ਜਿਵੇਂ ਸਾਡਾ ਪ੍ਰੋਟੀਨ ਪੂਰਾ ਹੋ ਸਕੇ ਜਾਂ ਸਾਡੀ ਰਿਕਵਰੀ ਹੋ ਸਕੇ ਸਾਡੇ ਬੋਡੀ, ਜਿਵੇਂ ਸਾਡਾ ਜ਼ੋਰ ਲੱਗਾ ਹੁੰਦਾ ਕਈ ਵਾਰੀ, ਅਤੇ ਇਹ ਚੀਜ਼ ਸਾਨੂੰ ਰਿਕਵਰੀਆਂ ਕਰਦੀਆਂ ਨੇ। ਜੇ ਤੁਸੀਂ ਜ਼ਿਆਦਾ ਵਰਕਆਊਟ ਕਰਦੇ, ਜ਼ਿਆਦਾ ਕੈਲਰੀ ਬਰਨ ਕਰਦੇ, ਤੁਹਾਨੂੰ ਪ੍ਰੋਟੀਨ ਸਪਲੀਮੈਂਟ ਵੀ ਲੈਣਾ ਪੈਂਦਾ ਭਾਈ।
ਡੇਲੀ ਤੁਸੀਂ ਕਿੰਨੀ ਕੁ ਪ੍ਰੈਕਟਿਸ ਕਰਦੇ ਹੋ?
ਡੇਲੀ ਭਾਈ ਇਹਨਾਂ ਨੇ ਸੈਸ਼ਨ ਬਣਾਏ ਜਾਂਦੇ ਆ, ਜਿਵੇਂ ਸਵੇਰ ਦਾ ਕੋਚ ਸਾਹਿਬ ਨੇ ਕਹਿ ਤਾ ਕਿ ਤੁਹਾਡਾ 70 ਕਿਲੋਮੀਟਰ ਰੋਡ ਆ, ਜਾਂ ਅਗਲੇ ਦਿਨ ਕਹਿ ਤਾ ਸਵੇਰੇ ਜਿੰਮ ਆ, ਸ਼ਾਮੀ ਟਰੈਕ ਦਾ ਸੈਸ਼ਨ ਆ, ਅਤੇ ਅਗਲੇ ਦਿਨ ਕਹਿ ਤਾ ਜਿਵੇਂ ਤੀਜੇ ਦਿਨ ਕਹਿ ਤਾ ਤੁਹਾਡਾ ਗਰਾਊਂਡ ਵਰਕਆਊਟ ਆ, ਉਹ ਤੋਂ ਬਾਅਦ ਸਵੇਰੇ ਜਿਵੇਂ ਰਨਿੰਗ ਹੋ ਗਈ, ਸ਼ਾਮੀ ਆਪਣਾ ਵੈਲੋਡਰਮ ਦੇ ਵਿੱਚ ਸਾਈਕਲਿੰਗ ਹੋ ਗਈ, ਵਰਕਆਊਟ ਹੁੰਦਾ ਜਿਵੇਂ ਆਪਣਾ ਸਪਰਿੰਟਾਂ ਹੋ ਗਈਆਂ, ਇੰਡਿਓਰੈਂਸ ਵਰਕਆਊਟ ਹੋ ਗਿਆ ਜਾਂ ਗਰੁੱਪ ਵਰਕਆਊਟ ਹੋ ਗਿਆ, ਟੀਮ ਵਰਕਆਊਟ ਹੋ ਗਿਆ, ਇਹ ਸੈਸ਼ਨ ਬਣਾਏ ਹੁੰਦੇ ਆ ਭਾਜੀ।
ਸਾਈਕਲਿੰਗ ਦੇ ਦੌਰਾਨ ਜਿਹੜਾ ਤੁਹਾਡਾ ਜਿਹੜੇ ਖਰਚੇ ਜਿਹੜੇ ਹੁੰਦੇ ਆ, ਤੁਸੀਂ ਆਪਣੇ ਖਰਚੇ ਆਪਣੀ ਡਾਈਟ ਦੇ ਉੱਤੇ ਚੱਲਦੀ ਹੈ, ਤੁਹਾਨੂੰ ਗੌਰਮੈਂਟ ਵੱਲੋਂ ਵੀ ਇਹਦੀ ਕੁਝ ਸਹੂਲਤ ਮਿਲ ਰਹੀ ਹੈਗੀ ਹੈ?
ਨਹੀਂ ਭਾਈ, ਸਾਰਾ ਖਰਚਾ ਤਾਂ ਆਪਣੇ ਪੱਲੋਂ ਹੀ ਕਰਨਾ ਪੈਂਦਾ ਜੀ। ਅਤੇ ਹੁਣ ਜੇ ਤੁਸੀਂ ਦੇਖੋ, ਤੁਸੀਂ ਜੇ ਇਸ ਟਾਈਮ ਬੱਚਾ ਜੇ ਨੈਸ਼ਨਲ ਖੇਲਣ ਵੀ ਜਾਂਦਾ ਤਾਂ ਵੀ ਉਹ ਆਪਦੇ ਪੈਸੇ 'ਤੇ ਜਾਂਦਾ ਜੀ। ਜਿਵੇਂ ਹੁਣ ਟ੍ਰੇਨਾਂ ਦੀ ਟਿਕਟ ਲੈ ਕੇ ਜਾਣਾ, ਉਹ ਵੀ ਆਪਦੇ ਪੈਸਿਆਂ 'ਤੇ, ਉੱਥੇ ਖਾਣਾ ਪੀਣਾ ਉਹ ਵੀ ਆਪਦੇ ਪੈਸੇ 'ਤੇ। ਸਾਡਾ ਰਾਈਡਰ ਦਾ ਲਾਇਸੈਂਸ ਬਣਦਾ ਸਾਈਕਲਿੰਗ ਦਾ ਬਾਈ, ਉਹ ਵੀ 1000 ਰੁਪਏ ਦਾ ਬਣਦਾ, ਉਹ ਵੀ ਆਪਣੇ ਪੱਲੋਂ ਹੀ ਦੇਣਾ ਪੈਂਦਾ। ਸਾਈਕਲਿੰਗ ਦੀ ਕਿੱਟ ਜਿਹੜੀ ਪੰਜਾਬ ਨੇ ਆਪ ਦੇਣੀ ਆ, ਗੌਰਮੈਂਟ ਨੇ, ਉਹ ਵੀ ਸਾਨੂੰ ਆਪ ਹੀ ਲੈਣੀ ਪੈਂਦੀ ਆ।
ਕੀ ਵਜ੍ਹਾ ਕੀ ਹੈ, ਗੌਰਮੈਂਟ ਕਿਉਂ ਨਹੀਂ ਦਿੰਦੀ ਤੁਹਾਨੂੰ ਉਹ ਕਿੱਟ?
ਇਹ ਚੀਜ਼ ਸਾਨੂੰ ਨਹੀਂ ਪਤਾ, ਕਿਉਂਕਿ ਪਹਿਲਾਂ ਸਾਨੂੰ ਮਿਲਦੀ ਸੀਗੀ ਭਾਜੀ, ਪਹਿਲਾਂ ਸਾਨੂੰ ਟ੍ਰੇਨ ਦੀ ਟਿਕਟ ਵੀ ਮਿਲਦੀ ਸੀਗੀ, ਹੈ ਨਾ। ਉਹ ਤੋਂ ਪਹਿਲਾਂ ਸਾਨੂੰ ਕੀ ਕਹਿੰਦੇ ਨੈਸ਼ਨਲ ਦੇ ਪੈਸੇ ਵੀ ਮਿਲਦੇ ਸੀਗੇ ਟਾਈਮ ਸਿਰ, ਅਤੇ ਉਹ ਤੋਂ ਪਹਿਲਾਂ ਸਾਨੂੰ ਉਹ ਵੀ ਕੀ ਮਿਲਦੇ ਸੀਗੇ, ਕੀ ਕਹਿੰਦੇ ਆਪਣਾ ਕਿੱਟਾਂ ਵੀ ਮਿਲਦੀਆਂ ਸੀ, ਟ੍ਰੇਨ ਦੀ ਟਿਕਟਾਂ, ਰੈਡ ਲਾਇਸੈਂਸ, ਖਾਣਾ ਪੀਣਾ ਸਭ ਉਹ ਗੌਰਮੈਂਟ ਦਾ ਹੀ ਹੁੰਦਾ ਸੀਗਾ। ਅਤੇ ਇਸ ਟਾਈਮ ਤੁਸੀਂ ਗੱਲ ਕਰੋ 2014 ਦੇ ਵਿੱਚ ਭਾਜੀ ਆਪਣਾ ਪੰਜਾਬ ਪਹਿਲੇ ਨੰਬਰ 'ਤੇ ਸੀਗਾ। ਕੋਈ ਵੀ ਨੈਸ਼ਨਲ ਗੇਮਸ ਲਗਾ ਲਓ ਜਾਂ ਨੈਸ਼ਨਲ ਦੀ ਜਿਹੜੀ ਵੀ ਗੇਮਾਂ ਹੁੰਦੀਆਂ ਪਹਿਲੇ ਨੰਬਰ 'ਤੇ। ਅੱਜ ਤੁਸੀਂ ਖੋਲ੍ਹ ਕੇ ਦੇਖਦੇ ਹੋ ਤਾਂ ਨੈਸ਼ਨਲ ਪਹਿਲੇ 10 ਦੇ ਵਿੱਚ ਨਹੀਂ ਹੈਗਾ, ਨੈਸ਼ਨਲ ਗੇਮਸ ਦੇ ਵਿੱਚ ਵੀ, ਓਵਰਆਲ ਨੈਸ਼ਨਲ ਦੇ ਵਿੱਚ ਵੀ ਪੰਜਾਬ ਪਹਿਲਾਂ 10 'ਚ ਨਹੀਂ ਹੈਗਾ ਭਾਜੀ।
ਜਿਹੜੀ ਇਹ ਤੁਹਾਨੂੰ ਬੈਨੀਫਿਟ ਮਿਲਦੇ ਸੀ ਗੌਰਮੈਂਟ ਵੱਲੋਂ, ਉਹ ਬੈਨੀਫਿਟ ਕਦੋਂ ਕਦੋਂ ਬੰਦ ਹੋਏ ਆ ਤੁਹਾਡੇ ਉਹ?
ਇਹ ਜਦੋਂ ਮੈਂ ਭਾਈ ਬੈਨੀਫਿਟ ਸਾਡੇ ਬੰਦ ਹੋਏ ਆ 2015 ਜਾਂ 16 ਤੋਂ ਬਾਅਦ ਬੰਦ ਹੋ ਗਏ ਸੀਗੇ ਭਾਈ। 2016 ਦੇ ਵਿੱਚ ਲਾਸਟ ਭਰਤੀ ਹੋਈ ਸੀ ਪੰਜਾਬ ਪੁਲਿਸ ਦੀ, ਉਹ ਤੋਂ ਬਾਅਦ ਭਾਈ ਕੋਈ ਭਰਤੀ ਨਹੀਂ ਹੋਈ 2023 ਤੱਕ। ਤੁਸੀਂ ਲਾ ਲਓ 2016 ਦੇ ਵਿੱਚ ਪਹਿਲੀ ਭਰਤੀ ਹੋਈ ਸੀ, ਉਸ ਤੋਂ ਬਾਅਦ 2000 ਉਹ ਵੀ ਉਹਦੇ ਵਿੱਚ ਵੀ ਰਿਟ ਲੱਗ ਗਈ ਸੀ ਉਹਨਾਂ ਦੀ। ਜਿਹੜੀ ਕਨਫਰਮ ਭਰਤੀ ਹੋਈ ਹੈ 2021 'ਚ ਹੋਈ ਹੈ, ਜਿਹਨੇ 2016 'ਚ ਫਾਰਮ ਭਰੇ ਸੀਗੇ। ਉਹ ਤੋਂ ਬਾਅਦ ਬਾਈ 2016 ਤੋਂ ਬਾਅਦ ਅੱਜ ਤੱਕ ਕੋਈ ਭਰਤੀ ਨਹੀਂ ਹੋਈ ਪੰਜਾਬ ਦੇ ਵਿੱਚ। ਪਹਿਲਾਂ ਬਾਈ ਗੌਰਮੈਂਟ ਕੱਢਦੀਆਂ ਹੁੰਦੀਆਂ ਸੀਗੀਆਂ, ਜਿਵੇਂ ਪੰਜਾਬ ਪੁਲਿਸ ਹੋ ਗਈ, BSNL ਹੋ ਗਈ, ਹੈ ਨਾ, ਬਿਜਲੀ ਵਿਭਾਗ ਹੋ ਗਿਆ ਅਤੇ ਆਪਣਾ ਵਨ ਵਿਭਾਗ ਹੋ ਗਿਆ, ਹੋਰ ਵੀ ਵੱਖ ਵੱਖ ਤਰ੍ਹਾਂ ਦੀ ਵੈਕੈਂਸੀਆਂ ਕੱਢ ਦਿੰਦੇ। ਹੁਣ ਤਾਂ ਬਾਈ ਕਿਸੇ 'ਚ ਵੈਕੈਂਸੀਆਂ ਨਿਕਲਦੀਆਂ ਨਹੀਂ।
ਇਹ ਕੀ ਵਜ੍ਹਾ ਕੀ ਹੈਗੀ, ਗਵਰਨਮੈਂਟ ਨੇ ਉਹ ਜਿਹੜੀਆਂ ਸਹੂਲਤਾਂ ਤੁਹਾਨੂੰ ਖਿਡਾਰੀਆਂ ਨੂੰ ਦਿੰਦੀ ਹੁੰਦੀ ਸੀ ਪਹਿਲਾਂ, ਇਹ ਸਹੂਲਤਾਂ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ ਤੇ ਔਰ ਕਿੰਨਾ ਚਿਰ ਹੋਇਆ ਇਹ ਬੰਦ ਹੋਈਆਂ ਨੂੰ?
ਇਹ ਭਾਈ ਇਹ ਪਿਛਲੇ 4-5 ਸਾਲਾਂ ਤੋਂ ਬੰਦ ਹੋ ਗਈਆਂ ਜੀ ਹੋਣੀਆਂ। ਪਹਿਲਾਂ ਭਰਤੀ ਹੁੰਦੀ ਸੀ, ਸਾਰੇ ਕਿਤੇ ਭਰਤੀ ਹੁੰਦੀ, ਸਾਰੇ ਸਪੋਰਟਸਮੈਨ ਵਧੀਆ, ਕਿਉਂਕਿ ਸਭ ਤੋਂ ਤਗੜਾ ਭਾਈ ਪੰਜਾਬ ਹੀ ਹੁੰਦਾ ਸੀ ਸਪੋਰਟਸ ਦੇ ਵਿੱਚ। ਇਸ ਟਾਈਮ ਪੰਜਾਬ ਕੁਛ ਰਹਿ ਹੀ ਨਹੀਂ ਗਿਆ ਭਾਈ ਸਪੋਰਟ ਦੇ ਵਿੱਚ, ਕਿਉਂਕਿ ਬੱਚਾ ਆਪ ਸੋਚਦਾ ਕਿ ਉਹ ਕਹਿ ਰਿਹਾ ਕਿ ਮੈਂ ਇੰਨੇ ਇੰਨੇ ਪੈਸੇ ਲਾ ਰਿਹਾ ਕਿ ਇੱਕ ਸਾਈਕਲਿੰਗ ਦੇ ਉੱਤੇ, ਕੋਈ ਵੀ ਗੇਮ ਦੇ ਉੱਤੇ ਮੈਂ ਪੈਸੇ ਲਾ ਰਿਹਾ ਅਤੇ ਮੈਨੂੰ ਬੈਕਅਪ ਕੀ ਆ? ਸਾਰੇ ਪੈਸੇ ਤਾਂ ਉਹਨੇ ਗੇਮ 'ਚ ਹੀ ਲਾਤੇ, ਉਹਨੂੰ ਬੈਕਅਪ ਕੀ ਮਿਲਣਾ? ਉਹ ਤਾਂ ਫਿਰ ਛੱਡੂਗਾ ਹੀ, ਉਹ ਕਹੂਗਾ ਮੈਨੂੰ ਕੋਈ ਫਾਇਦਾ ਹੀ ਨਹੀਂ ਹੈਗਾ ਇਹ। ਕਿਉਂਕਿ ਮਿਡਲ ਕਲਾਸ ਬੰਦਾ ਹਮੇਸ਼ਾ ਭਾਈ ਜੋਬ ਬਾਰੇ ਸੋਚਦਾ ਕਿ ਮੈਂ ਅਗਰ ਜੇ ਜੋਬ ਲਊਂਗਾ ਤਾਂ ਮੈਂ ਸਿਕਿਉਰ ਹਾਂ, ਨਹੀਂ ਤਾਂ ਇਨਸਿਕਿਉਰ ਹੀ ਹਾਂ। ਜੇ ਤੁਸੀਂ 26 26 ਸਾਲ ਦੇ ਹੋ ਰਹੇ ਹੋ, ਤੁਸੀਂ ਗੇਮ ਕਰ ਰਹੇ ਹੋ, ਹੈ ਨਾ, ਤਾਂ ਵੀ ਤੁਹਾਨੂੰ ਪੰਜਾਬ ਵਾਲਾ ਕੋਈ ਨਾ ਤੁਹਾਨੂੰ ਨੈਸ਼ਨਲ ਦੇ ਪੈਸੇ ਮਿਲ ਰਹੇ ਆ, ਨਾ ਤੁਹਾਨੂੰ ਕੋਈ ਜੋਬ ਮਿਲ ਰਹੀ ਆ, ਤਾਂ ਬੰਦਾ ਕਿਉਂ ਸੋਚੂਗਾ ਕਿ ਮੈਂ ਗੇਮ 'ਚ ਆਵਾਂ?
It means ਕਿ ਗਵਰਨਮੈਂਟ ਵੱਲੋਂ ਸਹੂਲਤ ਨਾ ਮਿਲਦੀ ਹੋਣ ਕਰਕੇ, ਗਵਰਨਮੈਂਟ ਵੱਲੋਂ ਤੁਹਾਨੂੰ ਜਿਹੜੀ ਆ ਸਪੋਰਟਸ ਦੇ ਵਿੱਚ ਹੈਲਪ ਮਿਲਦੀ ਨਾ ਹੋਣ ਕਰਕੇ ਵੀ ਕਾਫੀ ਸਾਰੇ ਜਿਹੜੇ ਪਲੇਅਰ ਨੇ ਉਹ ਇਸ ਗੇਮ ਦੇ ਵਿੱਚ ਨਹੀਂ ਆ ਰਹੇ ਨੇ। ਕੀ ਇਹ ਗੱਲ ਬਿਲਕੁਲ ਸਹੀ ਹੈ?
ਸਹੀ ਆ ਭਾਜੀ। ਹੁਣ ਤੁਸੀਂ ਦੇਖ ਲਓ, ਤੁਸੀਂ ਯੂਨੀਵਰਸਿਟੀ 'ਚ ਹੀ ਲਾ ਲਓ ਭਾਜੀ, ਆਪਣੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੋ ਗਈ, GNDU ਹੋ ਗਈ ਜਾਂ ਆਪਣੀ ਪਟਿਆਲਾ ਯੂਨੀਵਰਸਿਟੀ ਹੋ ਗਈ, ਤੁਸੀਂ ਜਾ ਕੇ ਦੇਖੋਗੇ ਉਹਦੇ ਵਿੱਚ ਸਾਰੇ ਬਾਹਰਲੇ ਆ। ਕੋਈ ਮਹਾਰਾਸ਼ਟਰ ਦਾ ਆ ਕੇ ਉੱਥੇ ਐਡਮਿਸ਼ਨ ਲੈ ਕੇ ਖੇਡਦਾ ਪਿਆ, ਕੋਈ ਹਰਿਆਣੇ ਦਾ ਆ ਕੇ, ਪੰਜਾਬ ਦਾ ਪਲੇਅਰ ਹੀ ਹੈ ਨਹੀਂ ਕੋਈ ਉੱਥੇ। ਇੱਧਰ ਵੀ ਤੁਸੀਂ ਦੇਖ ਲਓ, ਹਰਿਆਣੇ ਤੋਂ ਆ ਬੱਚੇ ਉਰੇ ਟ੍ਰੇਨਿੰਗ ਕਰਦੇ ਆ, ਵੈਲੋਡਰਮ 'ਚ ਕਰਦੇ ਆ ਸਾਰੇ ਬੱਚੇ।
ਉਹਦਾ ਕੀ ਕਾਰਨ ਕੀ ਹੈਗਾ ਕਿ ਪੰਜਾਬ ਦੇ ਪਲੇਅਰਸ ਨੂੰ ਇੰਨੀ ਸਪੋਰਟ ਨਹੀਂ ਮਿਲਦੀ ਹੈਗੀ, ਆਊਟ ਆਫ ਪੰਜਾਬ ਦੇ ਪਲੇਅਰ ਨੂੰ ਸਪੋਰਟਸ ਮਿਲ ਰਹੀਆਂ ਨੇ, ਉਹਨੂੰ ਸਪੋਰਟ ਮਿਲਦੀ ਹੈ? ਉਹਦੀ ਮੇਨ ਵਜ੍ਹਾ ਤੁਸੀਂ ਕੀ ਮਹਿਸੂਸ ਕਰਦੇ ਹੋ?
ਮੇਨ ਵਜ੍ਹਾ ਭਾਈ ਇਹ, ਸਾਨੂੰ ਕੋਈ ਸਪੋਰਟ ਹੈ ਨਹੀਂ ਪੰਜਾਬ ਵੱਲੋਂ, ਨਾ ਕੋਈ ਡਾਈਟ ਦੀ ਸਪੋਰਟ ਆ, ਨਾ ਇਕਵਿਪਮੈਂਟ ਦੀ ਸਪੋਰਟਸ ਆ। ਅਤੇ ਇਕਵਿਪਮੈਂਟ ਤੁਸੀਂ ਲਾ ਲਓ 1.5-1.5 ਲੱਖ, 2-2 ਲੱਖ ਦੇ ਸਾਈਕਲ ਆ ਭਾਈ, ਸ਼ੂਜ਼, ਹੈਲਮਟ 5-5, 6-6 ਹਜ਼ਾਰ, 10-10 ਹਜ਼ਾਰ ਦੇ ਆਉਂਦੇ, ਕਿੱਟਾਂ ਸਾਡੀਆਂ 10-10 ਹਜ਼ਾਰ ਦੀਆਂ ਆਉਂਦੀਆਂ, 5-5 ਹਜ਼ਾਰ ਦੀਆਂ ਆਉਂਦੀਆਂ। ਅਤੇ ਉਹ ਹਰਿਆਣਾ ਸਰਕਾਰ ਉਹਨਾਂ ਨੂੰ ਦੇ ਰਹੀ ਆ, ਰਾਜਸਥਾਨ ਸਰਕਾਰ ਉਹਨੂੰ ਦੇ ਰਹੀ ਆ, ਮਹਾਰਾਸ਼ਟਰ ਸਰਕਾਰ ਉਹਨਾਂ ਨੂੰ ਦੇ ਰਹੀ ਆ। ਉਹ ਤਾਂ ਹੀ ਆ ਰਹੇ ਉਰੇ ਟ੍ਰੇਨਿੰਗ ਕਰਨ ਵਾਸਤੇ। ਸਾਡੇ ਬੱਚੇ ਤਾਂ ਹੀ ਟ੍ਰੇਨਿੰਗ ਨਹੀਂ ਕਰ ਰਹੇ ਕਿਉਂਕਿ ਉਹਨਾਂ ਨੂੰ ਜੋਬ ਹੈ ਨਹੀਂ, ਉਹਨਾਂ ਨੂੰ ਪੈਸੇ ਹੈ ਨਹੀਂ। ਸਾਡੇ ਲੱਖ ਲੱਖ ਤੁਸੀਂ ਪਹਿਲਾਂ 50,000 ਰੁਪਇਆ ਸੀਗਾ ਬਾਈ ਨੈਸ਼ਨਲ ਦੇ ਮੈਡਲ ਦਾ, ਹੈ ਨਾ, ਅਤੇ ਹੁਣ ਚਲੋ ਉਹਨਾਂ ਨੇ ਲੱਖ ਕਰਤਾ ਪਹਿਲਾਂ। ਅਤੇ ਇਹੀ ਜੇ ਹਰਿਆਣਾ ਸਰਕਾਰ, ਰਾਜਸਥਾਨ ਸਰਕਾਰ ਦੇਖਿਓ, ਉਹ ਲੱਖ ਰੁਪਈਆ ਸਿਰਫ ਸਟੇਟ ਮੈਡਲ ਦਾ ਦਿੰਦੀ ਆ ਅਤੇ ਸਾਡੇ ਨੈਸ਼ਨਲ ਮੈਡਲ ਦਾ ਦਿੰਦੇ ਆ। ਉਹ 5-5, 4-4 ਲੱਖ ਰੁਪਏ ਦਿੰਦੇ ਆ ਇੱਕ ਨੈਸ਼ਨਲ ਮੈਡਲ ਦਾ।
ਜਿਹੜੀ ਤੁਹਾਡੀਆਂ ਫੈਡਰੇਸ਼ਨਸ ਬਣੀਆਂ ਹੋਈਆਂ ਨੇ, ਕੀ ਤੁਹਾਡੇ ਪਲੇਅਰਸ ਦੇ ਲਈ ਆਵਾਜ਼ ਨਹੀਂ ਉਠਾਉਂਦੀਆਂ?
ਜਿਹੜੀ ਸਾਡੀ ਫੈਡਰੇਸ਼ਨਾਂ ਬਣੀਆਂ ਹੋਈਆਂ ਭਾਜੀ, ਉਹ ਸਿਰਫ ਮੇਨ ਦੇਖਦੀਆਂ ਨੇ ਨੈਸ਼ਨਲ ਦੀਆਂ ਪਲੇਅਰਾਂ ਦੀਆਂ।
ਉਹ ਸਿਰਫ ਪਲੇਅਰਾਂ ਦੀ ਦੇਖਦੇ ਨੇ ਭਾਜੀ। ਜਿਵੇਂ ਹੁਣ ਪੰਜਾਬ ਤੋਂ ਕੋਈ ਪਲੇਅਰ ਆਇਆ ਤਾਂ ਉਹ ਇੰਡੀਆ ਕੈਂਪ 'ਚ ਰੱਖਦੇ ਨੇ। ਜੇ ਇੰਡੀਆ ਕੈਂਪ ਦਾ ਜਿਵੇਂ ਖਾਣਾ ਪੀਣਾ ਬਹੁਤ ਵਧੀਆ ਭਾਜੀ। ਹੁਣ ਤੁਸੀਂ ਦੇਖੋਗੇ, ਪਹਿਲਾਂ ਸਾਰੇ ਇੰਡੀਆ ਕੈਂਪ ਦੇ ਵਿੱਚ ਪੰਜਾਬ ਸਾਰਾ ਭਰਿਆ ਹੁੰਦਾ ਸੀਗਾ, ਜੇ ਨੈਸ਼ਨਲ ਕੈਂਪ ਹੁੰਦੇ ਆ। ਹੁਣ ਪੰਜਾਬ ਦਿਖਦਾ ਹੀ ਨਹੀਂ ਭਾਜੀ। ਫੈਡਰੇਸ਼ਨ ਜਿਵੇਂ ਹੁਣ ਇੰਡੀਆ ਕੈਂਪ ਦਿੱਲੀ ਲੱਗਦਾ, ਪਟਿਆਲੇ ਲੱਗਦਾ, ਉੱਥੇ ਸਾਰੇ ਹੀ ਬਾਹਰਲੇ ਨੇ। ਜਿਵੇਂ ਕੋਈ ਅੰਡੇਮਾਨ ਨਿਕੋਬਾਰ ਦਾ ਹੋ ਗਿਆ, ਕੋਈ ਮਹਾਰਾਸ਼ਟਰ ਦਾ, ਕੋਈ ਹਰਿਆਣੇ ਦਾ, ਕੋਈ ਰਾਜਸਥਾਨ ਦਾ, ਪੰਜਾਬ ਦਾ ਕੋਈ ਪਲੇਅਰ ਤੁਹਾਨੂੰ ਦਿਖਣਾ ਹੀ ਨਹੀਂ ਉੱਥੇ।
ਇੱਕ ਗੱਲ ਜਿਹੜੀ ਆਮ ਤੌਰ 'ਤੇ ਦੇਖਣ ਨੂੰ ਮਿਲਦੀ ਹੈਗੀ ਆ ਵੀ ਪਲੇਅਰਸ ਨੂੰ ਜਿਹੜਾ ਇਹ 'ਚ ਖਰਚਾ ਆਪਣਾ ਕਰਨਾ ਪੈਂਦਾ, ਜਾਂ ਤਾਂ ਗੌਰਮੈਂਟ ਕਰਦੀ ਹੈ ਅਤੇ ਉਹ ਅੱਛੇ ਰਿਜ਼ਲਟ ਨਿਕਲ ਆਉਂਦੇ ਨੇ। ਅਗਰ ਉਹ ਆਪਣਾ ਖਰਚਾ ਕਰਦੀ, ਕਿੰਨਾ ਚਿਰ ਤੱਕ ਜਿਹੜਾ ਪਲੇਅਰ ਹੈਗਾ ਆਪਣਾ ਆਪਣਾ ਖਰਚਾ ਆਪ ਕਰਦਾ ਹੈਗਾ?
ਭਾਜੀ, ਇਹ ਤਾਂ ਬੱਚੇ ਦੇ ਉੱਪਰ ਡਿਪੈਂਡ ਆ ਕਿ ਉਹ ਕਿੰਨੀ ਜਲਦੀ ਫਿੱਟ ਹੁੰਦਾ ਹੈ, ਕਿੰਨੇ ਪੈਸੇ ਲਾ ਰਿਹਾ ਆਪਣੇ ਉੱਪਰ। ਜਿਵੇਂ ਹੁਣ ਨਵਾਂ ਬਿਗਨਰ ਆਉਂਦਾ, ਉਹਨੂੰ ਵੀ 50-60 ਹਜ਼ਾਰ ਦਾ ਸਾਈਕਲ ਨਵਾਂ ਲੈਣਾ ਪੈਂਦਾ, ਸ਼ੂਜ਼ ਲੈਣੇ ਪੈਂਦੇ ਆ। ਮਤਲਬ ਜੇ ਨਵਾਂ ਬੱਚਾ ਆਉਂਦਾ, ਉਹਨੂੰ ਲੱਖ ਪਲੱਸ ਹੀ ਪੈ ਜਾਂਦਾ ਬੱਚੇ ਨੂੰ। ਜੇ ਉਹੀ ਜੇ ਆਪਣਾ ਗੌਰਮੈਂਟ ਸਾਈਕਲ ਲਿਆ ਕੇ ਰੱਖਣ ਉਰੇ, ਨਵੇਂ ਬੱਚੇ ਆਉਣ, ਪੰਜਾਬ ਸਰਕਾਰ ਸਾਰੇ ਸਾਈਕਲ ਲਿਆ ਕੇ ਰੱਖਣ, ਇਕਵਿਪਮੈਂਟ ਰੱਖ ਕੇ ਰੱਖਣ ਇੱਧਰ, ਨਵੇਂ ਬੱਚੇ ਆਉਣ, ਉਹ ਚਲਾਉਣ, ਤਾਂ ਹੀ ਉਹਨਾਂ ਦਾ ਮੋਟੀਵੇਟ ਵੀ ਹੋਣਗੇ। ਉਹ ਆਉਂਦੇ ਹੀ ਜੇ ਉਹਨਾਂ ਨੇ 60-70 ਹਜ਼ਾਰ, ਲੱਖ ਲੱਖ ਰੁਪਏ ਲਾਉਣਾ, ਉਹ ਤਾਂ 100 ਵਾਰੀ ਸੋਚਣਗੇ। ਮਿਡਲ ਕਲਾਸ ਬੰਦਾ ਜਿਹਨੇ ਲੱਖ ਰੁਪਇਆ ਲਾਉਣਾ, ਉਹ ਤਾਂ 100 ਵਾਰ ਸੋਚੂਗਾ ਕਿ ਮੈਂ ਲੱਖ ਰੁਪਇਆ ਲਾਉਣਾ, ਮੈਨੂੰ ਇਹ ਪਤਾ ਲੱਗੇ ਕਿ ਮੇਰੇ ਜਿਹੜੇ ਲੱਖ ਰੁਪਏ ਉਹ ਸਿਕਿਉਰ ਹੈਗੇ ਕਿ ਨਹੀਂ ਹੈਗੇ, ਮੈਨੂੰ ਅੱਗੇ ਜਾ ਕੇ ਕੋਈ ਇਹਦਾ ਫਾਇਦਾ ਬੈਨੀਫਿਟ ਹੈਗਾ ਕਿ ਨਹੀਂ ਹੈਗਾ, ਜਾਂ ਮੈਨੂੰ ਮੈਡਲ ਲੈ ਕੇ ਨੈਸ਼ਨਲ ਦੇ ਵਿੱਚ ਕੋਈ ਜੋਬ ਮਿਲਦੀ ਹੈ ਕਿ ਨਹੀਂ ਮਿਲਦੀ, ਜਾਂ ਮੈਨੂੰ ਕੋਈ ਸਰਕਾਰ ਮੈਡਲ ਲੈਣ 'ਤੇ ਪੈਸੇ ਦੇ ਰਹੀ ਆ, ਜਾਂ ਕੋਈ ਮੈਨੂੰ ਡਾਈਟ ਦਾ ਖਰਚਾ ਦੇ ਰਹੀ ਆ, ਕੁਛ ਲਾ ਰਹੀ ਆ, ਤਾਂ ਉਹ ਲੱਖ ਸੋਚਦਾ ਬਾਈ ਉਹ ਪੈਸੇ ਲਾਉਣ ਲੱਗੇ ਵੀ। ਹੁਣ ਕੋਈ ਮਿਲਦਾ ਹੀ ਨਹੀਂ ਤਾਂ ਕਿਉਂ ਬੱਚੇ ਆਉਂਦੇ ਹੀ ਨਹੀਂ।
ਤੁਸੀਂ ਆਪਣੀ ਗੇਮ ਦੇ ਉੱਤੇ ਜਿੰਨਾ ਚਿਰ ਤੁਸੀਂ ਸਾਈਕਲਿੰਗ ਕੀਤੀ ਆ, ਉਹ ਸਾਰਾ ਖਰਚਾ ਤੁਸੀਂ ਆਪਣੇ ਵੱਲੋਂ ਕਰਦੇ ਰਹੇ ਹੋ?
ਹਾਂਜੀ, ਮੈਂ ਸਾਰਾ ਖਰਚਾ ਭਾਜੀ ਆਪਣੇ ਵੱਲੋਂ ਹੀ ਕੀਤਾ ਵਾ। ਸਾਈਕਲ ਸਾਡੇ 3-3, 3.5 ਲੱਖ ਦੇ ਰੁਪਏ ਦੇ ਆਏ ਆ, 2-2 ਲੱਖ ਰੁਪਏ ਦੇ ਰੋਡ ਬਾਈਕ ਆਏ ਆ। ਜਿਵੇਂ ਸਾਡਾ ਟਰੈਕ ਦਾ ਬਾਈਕ ਟਰੈਕ ਅਲੱਗ ਆਉਂਦਾ, ਟਾਈਮ ਟਰਾਇਲ ਦਾ ਸਾਈਕਲ ਅਲੱਗ ਆਉਂਦਾ, ਰੋਡ ਬਾਈਕ ਮਾਸਟਰ ਦਾ ਸਾਈਕਲ ਅਲੱਗ ਆਉਂਦਾ, ਤਾਂ ਸਾਨੂੰ ਸਾਰੇ ਅਲੱਗ ਅਲੱਗ ਸਾਈਕਲ ਲੈਣੇ ਪੈਂਦੇ ਆ ਭਾਜੀ।
ਤੁਹਾਡੀ ਅਰਨਿੰਗ ਕਿਹੜੀ ਹੈ ਇਹਦੇ ਵਿੱਚੋਂ?
ਅਰਨਿੰਗ ਭਾਜੀ ਮੇਰੀ ਤਾਂ ਇਸ ਟਾਈਮ ਕੋਈ ਨਹੀਂ ਹੈਗੀ, ਮੈਂ ਤਾਂ ਪ੍ਰਾਈਵੇਟ ਕੋਚਿੰਗ ਦਿੰਦਾ ਬੱਚਿਆਂ ਨੂੰ ਸਿੰਪਲ, ਅਤੇ ਮੇਰੇ ਫਾਦਰ ਸਾਹਿਬ ਕਮਾਉਂਦੇ ਨੇ, ਮੇਰੇ ਆਪਣੇ ਵਿਸ਼ਾਲ ਮੈਗਾ ਮਾਰਟ ਦੇ ਵਿੱਚ ਕੰਮ ਕਰਦੇ ਨੇ ਮੇਰੇ ਫਾਦਰ ਸਾਹਿਬ।
ਔਰ ਜਾਂਦੇ ਜਾਂਦੇ ਤੁਸੀਂ ਕਿਹੜਾ ਇੱਕ ਇਹੋ ਜਿਹਾ ਮੈਸੇਜ ਹੈਗਾ ਜਿਹੜਾ ਸਰਕਾਰ ਨੂੰ ਦੇਣਾ ਚਾਹੋਗੇ, ਜਿਹੜਾ ਕਿ ਹਰ ਪਲੇਅਰ ਨੂੰ ਉਹ ਜਿਹੜਾ ਬੈਨੀਫਿਟ ਮਿਲ ਸਕੇ? ਕੀ ਤੁਹਾਡਾ ਮੈਸੇਜ ਹੈਗਾ? ਉਹ ਕਿਹੜੀਆਂ ਦਿੱਕਤਾਂ ਜੋ ਮੇਨ ਹੈਗੀਆਂ ਜੋ ਤੁਸੀਂ ਦੱਸਣਾ ਚਾਹੋਗੇ?
ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਹੀ ਜਿਹੜੇ ਬੱਚੇ ਡਿਜ਼ਰਵ ਕਰਦੇ ਉਹਨਾਂ ਨੂੰ ਜੋਬਾਂ ਖੋਲ੍ਹੀਆਂ ਜਾਣ ਜੀ। ਸਾਰੇ ਸਾਰੇ ਵਿਭਾਗ ਦੇ ਵਿੱਚ ਜੋਬਾਂ ਖੋਲ੍ਹੀਆਂ ਜਾਣ, ਜਿਹੜੇ ਜਿਹੜੇ ਬੱਚੇ ਪੁਰਾਣੇ ਬੱਚੇ ਜਿਹੜੇ ਹੈਗੇ ਨੇ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਜੋਬਾਂ ਦਿੱਤੀਆਂ ਜਾਣ, ਤਾਂ ਹੀ ਨਵੇਂ ਬੱਚੇ ਆ ਕੇ, ਤਾਂ ਹੀ ਉਹ ਨਵੇਂ ਬੱਚੇ ਨੂੰ ਅੱਗੇ ਲਿਆਉਣਗੇ। ਨਹੀਂ ਤਾਂ ਉਹ ਕੋਈ ਫਾਇਦਾ ਨਹੀਂ। ਉਹਨਾਂ ਨੇ ਕਹਿਣਾ ਯਾਰ ਸਾਨੂੰ ਨਹੀਂ ਮਿਲੀ ਜੋਬ ਅਤੇ ਮੈਂ ਇਹਨਾਂ ਨੂੰ ਕਿਵੇਂ ਕਹਿ ਦਾਂ ਕਿ ਤੂੰ ਸਾਈਕਲਿੰਗ ਕਰ ਲਾ। ਪਲੱਸ ਇਕਵਿਪਮੈਂਟ ਮਿਲਣਾ ਚਾਹੀਦਾ, ਪਲੱਸ ਡਾਈਟਿੰਗ ਮਿਲਣੀ ਚਾਹੀਦੀ ਆ।
ਇਹ ਪੰਜਾਬ ਸਰਕਾਰ ਤੋਂ ਸਾਨੂੰ ਚਾਹੀਦਾ ਭਾਜੀ।
ਪੁਲਿਸ ਡਿਪਾਰਟਮੈਂਟ ਵਿੱਚ ਜਾਂ ਬਿਜਲੀ ਡਿਪਾਰਟਮੈਂਟ ਵਿੱਚ ਜਾਂ ਹੋਰ ਕਈ ਸਰਕਾਰੀ ਡਿਪਾਰਟਮੈਂਟ ਵਿੱਚ ਨਾ ਸਪੋਰਟਸ ਦੇ ਕੋਟੇ ਹੁੰਦੇ ਨੇ। ਕੀ ਪਿਛਲੇ ਦਿਨਾਂ ਵਿੱਚ ਤੁਹਾਡੇ ਜਿਹੜੇ ਹੈਗੇ ਆ ਪਲੇਅਰਸ ਦੇ ਵਿੱਚੋਂ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਜੌਬਸ ਦਾ ਕੋਈ ਕੋਟਾ ਮਿਲਿਆ?
ਨਹੀਂ ਭਾਈ, 2016 ਤੋਂ ਬਾਅਦ ਮੈਂ ਤਾਂ ਕਦੀ ਸੁਣਿਆ ਨਹੀਂ ਜੀ ਕਿਸੇ ਨੂੰ ਕੋਟਾ ਮਿਲਿਆ ਹੋਵੇ। ਕੋਈ ਪੰਜਾਬ ਸਰਕਾਰ ਦੇ ਵਿੱਚ ਕੋਈ ਨੌਕਰੀ ਲੱਗਿਆ ਹੋਵੇ, ਨੈਸ਼ਨਲ ਪਲੇਅਰ ਜਾਂ ਇੰਟਰਨੈਸ਼ਨਲ ਪਲੇਅਰ। ਹੁਣ ਇਹ ਪਿੱਛੇ ਜੇ ਭਰਤੀ ਕੀਤਾ ਸੀ ਭਾਜੀ, ਆਪਣੇ ਜਿਨ੍ਹਾਂ ਜਿਨ੍ਹਾਂ ਨੇ ਓਲੰਪਿਕ ਖੇਲੇ ਆ, ਉਹਨਾਂ ਨੂੰ DSP ਭਰਤੀ ਕੀਤਾ, ਜਿਵੇਂ ਤਜਿੰਦਰ ਭਾਈ ਹੋ ਗਏ ਜਾਂ ਹੋਕੀ ਦੇ ਹੋਰ ਵੀ ਪਲੇਅਰ ਹੋ ਗਏ, ਹੈ ਨਾ। ਅਤੇ ਨੈਸ਼ਨਲ ਲੈਵਲ ਦੇ ਪਲੇਅਰਾਂ ਨੂੰ ਕਿਸੇ ਨੂੰ ਭਰਤੀ ਕੀਤਾ ਹੀ ਨਹੀਂ ਭਾਜੀ। ਜਿਹੜੇ ਗਰਾਊਂਡ ਲੈਵਲ ਦੇ ਬੱਚੇ ਆ, ਉਹਨਾਂ ਨੂੰ ਤੁਸੀਂ ਦੇਖਦੇ ਹੀ ਨਹੀਂ। ਗਰਾਊਂਡ ਲੈਵਲ ਦੇ ਬੱਚਿਆਂ ਨੂੰ ਵੀ ਤਾਂ ਦੇਖੋ ਭਾਜੀ, ਕਿਉਂਕਿ ਉੱਥੋਂ ਤਾਂ ਨੀਂਹ ਤਿਆਰ ਹੋਣੀ ਆ ਭਾਜੀ। ਇੱਧਰ ਆ ਕੇ ਦੇਖਣ, ਗਰਾਊਂਡ ਬੱਚੇ ਉਹ ਤਿਆਰ ਕਰਨ, ਤਾਂ ਹੀ ਉਹ ਨੈਸ਼ਨਲ ਤੱਕ ਖੇਲਣਗੇ। ਨੈਸ਼ਨਲ ਤੱਕ ਖੇਲਣਗੇ, ਉਹਨਾਂ ਨੂੰ ਜੋਬ ਦਿਓ, ਉਹ ਅੱਗੇ ਖੇਲਣਗੇ। ਉਹਨਾਂ ਨੂੰ ਜੋਬ, ਜਿਵੇਂ ਹੁਣ ਉਹਨਾਂ ਨੂੰ ਕੋਈ ਤਨਖਾਹ ਆਊਗੀ, ਉਹ ਪੈਸੇ ਅੱਗੇ ਲਾਉਣਗੇ, ਘਰੇ ਵੀ ਦੇਣਗੇ, ਆਪਣੇ ਉੱਪਰ ਵੀ ਲਾਉਣਗੇ। ਕੋਈ ਜੋਬ ਪ੍ਰੋਵਾਈਡ ਹੈ ਨਹੀਂ ਬਾਈ, ਤਾਂ ਕਰਕੇ ਬੱਚਾ ਕੋਈ ਹੁਣ ਨਵਾਂ ਬੱਚਾ ਕੋਈ ਵੀ ਗੇਮ ਦੇ ਵਿੱਚ ਤੁਸੀਂ ਚੱਲ ਜਾਓ, ਕੋਈ ਬੱਚਾ ਨਹੀਂ ਆ ਰਿਹਾ ਪੰਜਾਬ ਦਾ।
ਜਿਸ ਤਰ੍ਹਾਂ ਕਿ ਸਾਹਿਲ ਜੀ ਨੇ ਕਿਹਾ ਵੀ ਇਹ ਜਿਹੜੀ ਗੇਮ ਇਸ ਤਰ੍ਹਾਂ ਦੀ ਆ, ਇਹਦੇ ਵਿੱਚ ਇਹਨਾਂ ਦੇ ਸਾਈਕਲ ਦੀ ਕੋਸਟ, ਇਹਨਾਂ ਦੀ ਡਾਈਟ, ਹੋਰ ਬਹੁਤ ਸਾਰੇ ਖਰਚੇ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਇਹਨਾਂ ਨੂੰ ਆਪਣੇ ਕੋਲੋਂ ਜਿੱਥੇ ਤੱਕ ਪੋਸੀਬਲ ਹੁੰਦਾ ਹੈ ਇਹ ਭਰਦੇ ਨੇ, ਪਰ ਇਹਨਾਂ ਨੂੰ ਸਰਕਾਰ ਵੱਲੋਂ, ਗੌਰਮੈਂਟ ਵੱਲੋਂ ਕੋਈ ਵੀ ਸਹੂਲਤ ਨਾ ਮਿਲਣ ਦੀ ਵਜ੍ਹਾ ਕਾਰਨ ਬਹੁਤ ਸਾਰੇ ਜਿਹੜੇ ਪਲੇਅਰ ਹੈ ਇਸ ਗੇਮ ਨੂੰ ਜੁਆਇਨ ਨਹੀਂ ਕਰਦੇ ਨੇ। ਪੰਜਾਬ ਦੇ ਵਿੱਚੋਂ ਬਹੁਤ ਘੱਟ ਸਿਲੈਕਸ਼ਨ ਹੁੰਦੀ ਆ। ਬਾਕੀ ਪੰਜਾਬ ਤੋਂ ਬਾਹਰ ਜਿਹੜੇ ਹੈਗੇ ਆ ਹੋਰ ਸਟੇਟਸ ਦੇ ਵਿੱਚ ਪਲੇਅਰਸ ਨੂੰ ਗੌਰਮੈਂਟ ਵੱਲੋਂ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਸੋ ਸਾਡੀ ਸਾਰਿਆਂ ਦੇ ਅੱਗੇ ਇਹੀ ਇੱਕ ਰਿਕੁਐਸਟ ਹੈਗੀ ਆ, ਅਗਰ ਕੋਈ ਬੱਚਾ ਖੇਡਣਾ ਚਾਹੁੰਦਾ ਹੈ ਤਾਂ ਉਸ ਨੂੰ ਪੂਰੀ ਸਪੋਰਟਸ ਮਿਲੇ, ਉਸ ਨੂੰ ਪੂਰਾ ਉਸਦੀ ਡਾਈਟ ਦੇ ਅਕੋਰਡਿੰਗ ਉਹਦਾ ਖਰਚਾ ਮਿਲੇ, ਸਰਕਾਰ ਵੱਲੋਂ ਉਹਨੂੰ ਹਰ ਉਹ ਸਹੂਲਤ ਮਿਲੇ ਤਾਂ ਜੋ ਉਹ ਗੇਮ ਖੇਡ ਕੇ ਆਪਣਾ ਪੰਜਾਬ ਦਾ, ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰ ਸਕੇ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।